ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਿਛਲੇ ਦਿਨਾਂ ਤੋਂ ਨਿਸ਼ਾਨ ਸਾਹਿਬ ਦੇ ਚੋਲੇ ਸਾਹਿਬ ਦੇ ਰੰਗ ਬਾਰੇ ਬਹੁਤ ਵਿਵਾਦ ਖੜਾ ਕੀਤਾ ਗਿਆ ਹੈ। ਦੇਸ਼ ਵਿਦੇਸ਼ ਤੋਂ ਫੋਨ ਆ ਰਹੇ ਨੇ ਕਿ ਕੀ ਕਾਰਨ ਹੈ, ਕਿਉਂ ਅਜਿਹਾ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਕਮੇਟੀ ਆਪਣੀ ਦਲੀਲ ਦੇ ਰਹੀ ਹੈ ਕਿ ਜੋ ਮਰਜ਼ਾਦਾ ਦੇ ਖਰੜੇ ਵਿੱਚ ਉੱਨੀ ਸੌ ਛੱਤੀ ਦੇ ਵਿੱਚ ਜੋ ਫੈਸਲਾ ਕੀਤਾ ਗਿਆ ਸੀ, ਉਹਦੇ ਮੁਤਾਬਕ ਅਸੀਂ ਕਰ ਰਹੇ ਹਾਂ। ਬੜੀ ਹਾਸੋਹੀਣੀ ਗੱਲ ਹੈ। ਉੱਨੀ ਸੌ ਛੱਤੀ ਤੋਂ ਲੈ ਕੇ ਅੱਜ ਤੱਕ ਕਿੰਨੇ ਪ੍ਰਧਾਨ ਹੋਏ, ਕਿੰਨੇ ਵਿਦਵਾਨ ਹੋਏ, ਪ੍ਰੋਫੈਸਰ ਬਡੂੰਗਰ ਸਾਹਿਬ ਵਰਗੇ ਪ੍ਰਧਾਨ ਹੋਏ, ਟੌਹੜਾ ਸਾਹਿਬ ਵਰਗੇ ਹੋਏ, ਤਲਵੰਡੀ ਸਾਹਿਬ ਵਰਗੇ ਹੋਏ, ਕਿਸੇ ਨੇ ਫੈਸਲਾ ਨਹੀਂ ਲਿਆ। ਉੱਨੀ ਸੌ ਛੱਤੀ ਤੋਂ ਪਹਿਲਾਂ ਜਦੋਂ ਤੋਂ ਖਾਲਸਾ ਪੰਥ ਸਾਜਿਆ, ਉਦੋਂ ਕੋਈ ਰੰਗ ਨਹੀਂ ਸੀ। ਇਹ ਐਵੇਂ ਵਾਦ-ਵਾਦ ਕੀਤਾ ਜਾ ਰਿਹਾ, ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਹੈ। ਪਹਿਲੀ ਗੱਲ ਤਾਂ ਜੋ ਇਹ ਖਰੜਾ ਹੈ, ਇਸੇ ਨੂੰ ਹੀ ਹਾਲੇ ਤੱਕ ਅਸੀਂ ਪਾਸ ਨਹੀਂ ਕਰਵਾ ਸਕੇ। ਇਹ ਖਰੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਾਸ ਨਹੀਂ ਹੋਇਆ। ਇੱਕ ਨਵੇਂ ਵਿਵਾਦ ਨੂੰ ਜਨਮ ਦਿੱਤਾ ਜਾ ਰਿਹਾ ਜਾਣਬੁੱਝ ਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਦਾ ਜੋ ਇੱਕ ਬਹੁਤ ਵਿਵਾਦਾਂ ਭਰਿਆ ਕੇਸ ਸ੍ਰੀ ਅਕਾਲ ਤਖਤ ਸਾਹਿਬ ਤੇ ਗਿਆ ਹੋਇਆ ਹੈ, ਉਹਦੇ ਤੋਂ ਧਿਆਨ ਹਟਾਉਣ ਵਾਸਤੇ ਸੰਗਤਾਂ ਦਾ ਇਹ ਇੱਕ ਸ਼ੋਸ਼ਾ ਛੱਡ ਕੇ ਇਸ਼ੂ ਖੜਾ ਕਰ ਦਿੱਤਾ ਕਿ ਲੋਕ ਇਹ ਨਾ ਸਮਝਣ ਕਿ ਸਿੰਘ ਸਾਹਿਬਾਂ ਨੇ ਇਹ ਫੈਸਲਾ ਕਦੋਂ ਕਰਤਾ, ਕਿਵੇਂ ਹੋ ਗਿਆ। ਉਧਰੋਂ ਧਿਆਨ ਹਟਾਉਣ ਵਾਸਤੇ ਇੱਕ ਨਵਾਂ ਸ਼ੁਰੂ ਕਰ ਦਿੱਤਾ ਕਿ ਸ੍ਰੀ ਨਿਸ਼ਾਨ ਸਾਹਿਬ ਦਾ ਜਿਹੜਾ ਇਹ ਚੋਲਾ ਸਾਹਿਬ ਦਾ ਰੰਗ ਹੈ, ਉਹ ਬਸੰਤੀ ਹੁੰਦਾ ਹੈ ਤੇ ਜਾਂ ਸਰਮਈ ਹੁੰਦਾ ਹੈ। ਨਿਹੰਗ ਸਿੰਘ ਦਾ ਸਰਮਈ ਹੁੰਦਾ ਹੈ ਤੇ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ ਜਾਂ ਸਿੰਘ ਸਾਹਿਬਾਂ ਵੱਲ ਨੇ ਜਾਂ ਪੇਂਡੂ ਗੁਰਦੁਆਰਿਆਂ ਦੇ ਵਿੱਚ ਜਿਹੜੇ ਨਿਸ਼ਾਨ ਸਾਹਿਬ ਹੈ, ਉਹਨਾਂ ਦਾ ਰੰਗ ਜਿਹੜਾ ਹੈ ਉਹ ਬਸੰਤੀ ਹੋਊਗਾ। ਕੀ ਹੁਣ ਕਿਹਾ ਕਰਾਂਗੇ ਕਿ ਸਾਰਾ ਸਿੱਖ ਪੰਥ ਬਸੰਤੀ ਨਿਸ਼ਾਨ ਸਾਹਿਬ ਥੱਲੇ ਇਕੱਠਾ ਹੋ ਜਾਵੇ? ਹੁਣ ਤੱਕ ਜਿਹੜੇ ਜਥੇਦਾਰ ਰਹੇ ਸੀ, ਉਹਨਾਂ ਦਾ ਇਤਿਹਾਸ ਬਦਲ ਦਿਆਂਗੇ, ਮਿਸਲਾਂ ਦਾ ਇਤਿਹਾਸ ਬਦਲ ਦਿਆਂਗੇ। ਉਹ ਕਹਿੰਦੇ ਰਹੇ ਕਿ ਸਿੱਖ ਪੰਥ ਨੂੰ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ ਚਾਹੀਦਾ। ਕੀ ਅੱਜ ਇੱਕ ਨਵਾਂ ਸਲੋਗਨ ਦਿਆਂਗੇ? ਇਹ ਇੱਕ ਆਪਣੀ ਕਿਸਮ ਦਾ ਨਵਾਂ ਵਿਵਾਦ ਖੜਾ ਕੀਤਾ ਜਿਹੜਾ ਦੁਖਦਾਈ ਹੈ, ਜਿਹੜਾ ਪੰਥ ਨੂੰ ਦੋਫਾੜ ਕਰਨ ਵਾਲਾ ਹੈ। ਇਹਨੂੰ ਤੁਰੰਤ ਬੰਦ ਕਰਨਾ ਚਾਹੀਦਾ ਹੈ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ, ਬਾਕੀ ਸਿੰਘ ਸਾਹਿਬਾਨਾਂ ਨੂੰ ਵੀ ਬੇਨਤੀ ਹੈ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਨੂੰ ਵੀ ਬੇਨਤੀ ਹੈ ਕਿ ਤੁਸੀਂ ਵਿਦਵਾਨ ਹੋ, ਸਿਆਣੇ ਹੋ, ਸਮਝਦਾਰ ਹੋ, ਇਹਨਾਂ ਵਿਵਾਦਾਂ ਨੂੰ ਜਨਮ ਨਾ ਦਿਓ। ਸੰਗਤ ਸਭ ਸਮਝਦੀ ਹੈ ਕਿ ਇਹਦੇ ਪਿੱਛੇ ਇੱਕ ਬਹੁਤ ਵੱਡਾ ਪਿਛੋਕੜ ਹੈ ਕਿ ਤੁਸੀਂ ਧਿਆਨ ਹਟਾਉਣਾ ਚਾਹੁੰਦੇ ਹੋ ਕਿ ਜੋ ਸਰਦਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ ਸਰਕਾਰਾਂ ਦੇ ਵਿੱਚ ਜੋ ਬੇਇਨਸਾਫੀਆਂ ਹੋਈਆਂ, ਧੱਕੇ ਹੋਏ ਆ, ਗੁਰਸਿੱਖਾਂ ਦੇ ਕਤਲ ਹੋਏ ਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਇਹ ਸਾਰਾ ਕੇਸ ਜੋ ਅਕਾਲ ਤਖਤ ਸਾਹਿਬ ਤੇ ਗਿਆ, ਉਹਦੇ ਤੋਂ ਧਿਆਨ ਧਿਆਨ ਹਟਾ ਦਿੱਤਾ ਜਾਵੇ। ਇਹ ਸੰਭਵ ਨਹੀਂ ਹੋ ਸਕਣਾ। ਇਸੇ ਤਰ੍ਹਾਂ ਹੀ ਇਸ ਗੱਲ ਨੂੰ, ਇਸ ਦੁੱਖ ਨੂੰ ਲੈ ਕੇ ਹੀ ਯੂਰਪ ਦੇ ਵਿੱਚ ਵੀ ਜੋ ਅੰਮ੍ਰਿਤ ਸੰਚਾਰ ਜੱਥਾ ਹੈ, ਉਹਨੇ ਵੀ ਇੱਕ ਮੁਹਿੰਮ ਵਿੱਢੀ ਹੋਈ ਹੈ ਕਿ ਅਸੀਂ ਪੁਰਾਤਨਤਾ ਨੂੰ ਖਤਮ ਨਹੀਂ ਹੋਣ ਦਿਆਂਗੇ।
ਪੁਰਾਤਨ ਰੰਗ ਹੀ ਨਿਸ਼ਾਨ ਸਾਹਿਬਾਂ ਦੇ ਰਹਿਣਗੇ। ਯੂਰਪ ਦੇ ਵਿੱਚ ਬਹੁਤ ਸਾਰੇ ਗੁਰਦੁਆਰੇ ਸਾਹਿਬਾਨ, ਸਿੱਖ ਫੈਡਰੇਸ਼ਨਾਂ, ਸਿੱਖ ਜਥੇਬੰਦੀਆਂ ਸਭ ਇਕੱਠੀਆਂ ਹੋ ਰਹੀਆਂ ਤੇ ਸਾਨੂੰ ਵੀ ਇੱਥੇ ਆਵਾਜ਼ ਉਠਾਉਣੀ ਚਾਹੀਦੀ ਹੈ। ਪੰਜਾਬ ਦੇ ਵਿੱਚ ਜਿੰਨੀਆਂ ਸਿੰਘ ਸਾਹਿਬਾਨਾਂ, ਜਿੰਨੀਆਂ ਸਿੰਘ ਸਭਾਵਾਂ ਹੈ, ਜਿੰਨੀਆਂ ਸੰਪਰਦਾਵਾਂ ਹੈ, ਨਿਹੰਗ ਸਿੰਘ ਜਥੇਬੰਦੀਆਂ ਹੈ, ਇੱਕ ਦੂਜੇ ਵੱਲ ਵੇਖੀ ਜਾ ਰਹੇ ਆ। ਕੀ ਅਸੀਂ ਆਪਣੇ ਇਤਿਹਾਸਕ ਇਹਨਾਂ ਨਿਸ਼ਾਨ ਸਾਹਿਬਾਂ ਦੇ ਉੱਪਰ ਵੀ ਚੁੱਪ ਰਵਾਂਗੇ? ਬੋਲਾਂਗੇ ਹੀ ਨਹੀਂ? ਉਦੋਂ ਤੱਕ ਨਹੀਂ ਬੋਲਾਂਗੇ ਜਦੋਂ ਤੱਕ ਪੂਰੀ ਕੌਮ ਦਫਾੜ ਨਹੀਂ ਹੋ ਜਾਂਦੀ। ਕਦੋਂ ਜਾਗਾਂਗੇ? ਇਸ ਕਰਕੇ ਸਮੁੱਚੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਤੁਰੰਤ ਆਵਾਜ਼ ਉਠਾਓ, ਇਕੱਠੇ ਹੋਵੋ, ਇਕੱਠ ਸੱਦੋ ਤਾਂ ਕਿ ਆਪਾਂ ਇਹਦੇ ਤੇ ਠੋਸ ਫੈਸਲਾ ਲੈ ਸਕੀਏ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।